ਯਸ਼ਾਇਆ ਉਹਦਾ 54 ਅਧਿਆਏ 17 ਵਚਨ ਅਸੀਂ ਬਾਈਬਲ ਵਿੱਚੋਂ ਪੜਾਂਗੇ। ਯਸ਼ਾਇਆ ਨਬੀ 54 ਅਧਿਆਏ 17 ਵਚਨ, ਔਰ ਬਾਈਬਲ ਵਿੱਚ ਲਿਖਿਆ, ਧਿਆਨ ਨਾਲ ਸੁਣਨਾ, ਆਪਣੇ ਹੱਥਾਂ ਨੂੰ ਹਿਲਾਓ, ਸਭ ਜਣ ਮੇਰੇ ਪਿੱਛੇ ਬੋਲਣਾ। ਹਰ ਹਥਿਆਰ ਜੋ ਤੇਰੇ ਵਿਰੁੱਧ ਬਣਾਇਆ ਜਾਵੇ ਨਿਕੰਮਾ ਹੋਵੇਗਾ। ਹਰ ਹਥਿਆਰ ਜੋ ਮੇਰੇ ਵਿਰੁੱਧ ਬਣਾਇਆ ਜਾਵੇ ਨਿਕੰਮਾ ਹੋਵੇਗਾ। ਹਰ ਜੀਭ ਨੂੰ ਜੋ ਤੇਰੇ ਵਿਰੁੱਧ ਨਿਆਂ ਲਈ ਉੱਠੇ, ਤੂੰ ਦੋਸ਼ੀ ਠਹਿਰਾਵੇਂਗਾ, ਤੂੰ ਦੋਸ਼ੀ ਠਹਿਰਾਵੇਂਗੀ। ਇਹ ਯਹੋਵਾ ਦੇ ਦਾਸਾਂ ਦਾ ਅਧਿਕਾਰ ਹੈ, ਇਹ ਯਹੋਵਾ ਦੇ ਦਾਸਾਂ ਦਾ ਅਧਿਕਾਰ ਹੈ, ਅਤੇ ਉਹਨਾਂ ਦਾ ਧਰਮ ਮੇਥੋਂ ਹੈ, ਅਤੇ ਉਹਨਾਂ ਦਾ ਧਰਮ ਮੇਥੋਂ ਹੈ। ਯਹੋਵਾ ਦਾ ਵਾਕ ਹੈ। ਆਮੀਨ। ਕੀ ਵਚਨ ਅਸੀਂ ਬਾਈਬਲ ਵਿੱਚੋਂ ਪੜ੍ਹਿਆ ਕਿ ਹਰ ਹਥਿਆਰ ਜੋ ਤੁਹਾਡੇ ਵਿਰੁੱਧ ਬਣਾਇਆ ਜਾਵੇ ਉਹ ਕੀ ਹੋਵੇਗਾ? ਨਿਕੰਮਾ ਹੋਵੇਗਾ। ਕਿਸ ਤਰੀਕੇ ਨਾਲ ਨਿਕੰਮਾ ਹੋਵੇਗਾ? ਧਿਆਨ ਨਾਲ ਸੁਣਨਾ। ਕਿਸ ਤਰੀਕੇ ਨਾਲ ਉਹ ਹਥਿਆਰ, ਉਹ ਜਾਦੂ ਟੂਣੇ, ਉਹ ਜੋ ਸਾਡੇ ਵਿਰੁੱਧ ਵਿਉਂਤਾਂ ਨੇ, ਉਹ ਕਿਵੇਂ ਕੈਂਸਲ ਹੋਣਗੀਆਂ? ਬਿਨਾਂ ਚਰਚ ਅਟੈਂਡ ਕੀਤਿਆਂ, ਸੰਗਤ ਛੱਡ ਕੇ, ਪ੍ਰਭੂ ਤੋਂ ਦੂਰ ਜਾ ਕੇ। ਹਾਲੇਲੂਇਆ। ਕਿਸ ਤਰੀਕੇ ਨਾਲ? Praise the Lord. ਜਦੋਂ ਅਸੀਂ ਖੁਦਾ ਦੇ ਵਿੱਚ ਬਣੇ ਰਵਾਂਗੇ, ਜਦੋਂ ਅਸੀਂ ਪਰਮੇਸ਼ਵਰ ਦੀ ਸੰਗਤ ਵਿੱਚ ਬਣੇ ਰਵਾਂਗੇ, ਜਦੋਂ ਅਸੀਂ ਪਰਮੇਸ਼ਵਰ ਦੀ ਸੰਗਤ ਵਿੱਚ ਆਪਣਾ ਪੂਰਾ ਟਾਈਮ ਦੇਵਾਂਗੇ ਔਰ ਆਪਣੇ ਸਮੇਂ ਨੂੰ ਪ੍ਰਫੁੱਲਿਤ ਕਰਾਂਗੇ ਆਪਣੀ ਪ੍ਰਾਰਥਨਾ ਨਾਲ, ਆਪਣੀ ਭਗਤੀ ਨਾਲ, ਆਪਣਾ ਰੋਜੇ, ਆਪਣੀ ਫਾਸਟਿੰਗ ਦੇ ਨਾਲ ਪਰਮੇਸ਼ਵਰ ਨੂੰ ਪ੍ਰਸੰਨ ਕਰਾਂਗੇ, ਪਰਮੇਸ਼ਵਰ ਦੇ ਮਨ ਨੂੰ ਜਦੋਂ ਅਸੀਂ ਭਾਵਾਂਗੇ ਤਾਂ ਪਰਮੇਸ਼ਰ ਦਾ ਹੱਥ ਸਾਡੇ ਸਿਰ ਉੱਤੇ ਹੋਵੇਗਾ ਔਰ ਜਿੰਨੇ ਵੀ ਵਿਰੋਧੀ ਸਾਡੇ ਵਿਰੁੱਧ ਆਪਣੀਆਂ ਯੋਜਨਾਵਾਂ ਬਣਾਉਂਦੇ ਆ, ਆਪਣੇ ਹਥਿਆਰ ਬਣਾਉਂਦੇ ਆ, ਸਾਡੇ ਵਿਰੁੱਧ ਉਂਗਲਾਂ ਚੁੱਕਦੇ ਆ, ਉਹ ਸਭ ਦੇ ਸਭ ਨਿਕੰਮੇ ਔਰ ਸ਼ਰਮਿੰਦੇ ਹੋਣਗੇ ਯੀਸ਼ੂ ਮਸੀਹ ਦੇ ਸਾਮਰਥੀ ਔਰ ਜੀਵਿਤ ਨਾਂ ਦੇ ਵਿੱਚ। ਤਾਰੀਫ ਕਰੋ ਜ਼ੋਰ ਸੇ। ਉਹ ਸਭ ਦੇ ਸਭ ਕੀ ਹੋਣਗੇ? ਨਿਕੰਮੇ ਹੋਣਗੇ। ਔਰ ਨਿਕੰਮੇ ਕਦੋਂ ਹੋਣਗੇ? ਜਦੋਂ ਅਸੀਂ ਪਰਮੇਸ਼ਰ ਦੇ ਵਿੱਚ ਚੱਲਾਂਗੇ ਯੀਸ਼ੂ ਮਸੀਹ ਦੇ ਨਾਂ ਦੇ ਵਿੱਚ। ਹਾਲੇਲੂਇਆ। ਦਾਊਦ ਰਾਜਾ ਇੱਕ ਬੱਚਾ ਸੀ, ਪਰ ਉਹ ਪਰਮੇਸ਼ਵਰ ਦੇ ਲਈ ਸਾਜ਼ ਵਜਾਉਂਦਾ ਤੇ ਗਾਉਂਦਾ ਸੀ। ਉਹ ਪਰਮੇਸ਼ਵਰ ਦੇ ਵਿੱਚ ਚੱਲਣ ਵਾਲਾ ਸੀ, ਇੱਕ ਨੇਕ ਬਾਲਕ, ਇੱਕ ਚੰਗੀ ਸੋਚ ਦਾ ਮਾਲਕ। ਹਾਲੇਲੂਇਆ। ਔਰ ਜਦੋਂ ਗੋਲੀਅਤ ਨੇ ਇਸ ਇਸਰਾਇਲ ਤੇ ਹਮਲਾ ਕਰਨਾ ਚਾਹਿਆ ਤਾਂ ਸਭ ਡਰ ਗਏ, ਪਰ ਦਾਊਦ ਇੰਨਾ ਦਲੇਰ ਸੀ, ਇੰਨੀ ਉਹਦੀ ਸੰਗਤ ਮਜ਼ਬੂਤ ਸੀ, ਇੰਨਾ ਉਹਦਾ ਪਰਮੇਸ਼ਵਰ ਤੇ ਭਰੋਸਾ ਸੀ, ਉਹਨੇ ਆਖਿਆ, ਮੈਂ ਯਹੋਵਾ ਦੇ ਨਾਂ ਤੇ ਇਸ ਗੋਲੀਅਤ ਨੂੰ ਖਤਮ ਕਰ ਦੇਵਾਂਗਾ। ਹਾਲੇਲੂਇਆ। ਔਰ ਉਹਨੇ ਕੀਤਾ, ਕਿਉਂਕਿ ਉਹ ਕਿਹਦੀ ਸੰਗਤ ਕਰਨ ਵਾਲਾ ਸੀ? ਪਰਮੇਸ਼ਵਰ ਦੀ ਸੰਗਤ ਕਰਨ ਵਾਲਾ ਸੀ। ਹਾਲੇਲੂਇਆ।